ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਸਟਿਚਿੰਗ ਵਾਲੇ ਹੀ ਸੂਟ ਦਿਖਾਵਾਂਗੇ ਸਾਰੇ। ਬਹੁਤ ਪਿਆਰੇ ਜਿਹੇ ਸੂਟ ਨੇ ਜੀ। ਇਹ ਸੂਟਾਂ ਦਾ ਪ੍ਰਾਈਸ ਜਿਨ੍ਹਾਂ ਦਾ ਮੈਨੂੰ ਮਤਲਬ ਕਿ ਇਦਾਂ ਕਿ ਤੁਸੀਂ ਕਿਹੜੇ ਸਟੱਫ ਤੇ ਲੈਣਾ, ਉਹ ਤੁਸੀਂ ਮੈਨੂੰ ਦੱਸ ਦਿਓ, ਉਸ ਸਟੱਫ ਤੇ ਬਣਾ ਦਾਂਗੇ। ਕਲਰ ਆਪਸ਼ਨ ਤੁਹਾਡੀ ਚੁਆਇਸ ਦੀ ਹੋ ਜਾਏਗੀ। ਇਹ ਕੁਛ ਇੱਕ ਸੂਟ ਨੇ ਜੀ ਰੈਡੀ ਨੇ, ਜਿਹੜੇ ਸਾਡੇ ਕੋਲ ਕੁਛ ਇੱਕ ਯੂਕੇ ਜਾਣੇ ਸੀਗੇ, ਉਹਨਾਂ ਦੇ ਸੂਟ ਰੈਡੀ ਸੀ। ਸਾਡੇ ਕੋਲ ਟਾਈਮ ਸੀਗਾ ਥੋੜਾ ਜਿਹਾ, ਅਸੀਂ ਵੀਡੀਓ ਬਣਾ ਲਈ ਉਹਨਾਂ ਦੇ। ਤੇ ਇਹ ਸੂਟ ਇੱਕ ਰੈਡੀ ਆ ਜੀ ਸਾਡੇ ਵੱਲ, ਮਤਲਬ ਕਿ ਸਾਡੇ ਕੋਲ ਇਸ ਟਾਈਮ। ਇਹ ਹੈਗਾ ਇਹ ਔਰਗੈਂਜ਼ਾ, ਪਿਓਰ ਔਰਗੈਂਜ਼ਾ ਤੇ ਯੈਲੋ ਕਲਰ ਦੀ ਸ਼ਰਟ ਹੈ ਇਹ। ਨੈਕ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਇਹ। ਇਹ ਦੇਖੋ, ਠੀਕ ਹੈ, ਗੋਟਾ ਪੱਤੀ ਦਾ ਕੰਮ ਹੈ ਸਾਰਾ, ਪਰਲਸ ਦਾ ਕੰਮ ਹੈ ਇਸ ਤੇ, ਬਹੁਤ ਨਾਈਸ ਵਰਕ ਹੈ। ਤੇ ਜਿਹੜਾ ਹੈਗਾ ਜੀ ਇਹਦੇ ਘੇਰੇ ਤੇ ਕੰਮ, ਉਹ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਇਹਦਾ ਫਰੰਟ ਸਾਰੇ ਸੂਟ ਦਾ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇਹਨੂੰ ਪ੍ਰੋਪਰ ਪੇਸਟਿੰਗ ਦੇ ਨਾਲ ਫਿਨਿਸ਼ਿੰਗ ਕਰਕੇ, ਲਾਈਨਿੰਗ ਅਸੀਂ ਹਮੇਸ਼ਾ ਹੀ ਮਸ਼ੀਨ ਤੇ ਡਾਈ ਕਰਾ ਕੇ ਲਗਾਉਂਦੇ ਆ। ਵਰਕ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਵਰਕ ਹੈ, ਇਹਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਸਾਰੇ ਨੀਚੇ ਦਬਕਾ ਹੈ ਤੇ ਪਰਲਸ ਦਾ ਕੰਮ ਹੈ। ਇਹ ਅਸੀਂ ਇਦਾਂ ਕਲਰ ਕਿਉਂ ਦਿੱਤੇ ਹੈ, ਤੁਹਾਨੂੰ ਬਾਅਦ ਚ ਪਤਾ ਲੱਗੇਗਾ ਸਾਰਾ ਸੂਟ ਦੇਖ ਕੇ, ਠੀਕ ਹੈ ਜੀ। ਜਿਹੜਾ ਗ੍ਰੀਨ ਟੱਚ ਦਿੱਤਾ, ਇਹਨੂੰ ਅਸੀਂ 3D ਬਣਾਇਆ ਹੋਇਆ ਸੂਟ ਨੂੰ। ਇਹ ਹੈਗੀ ਸ਼ਰਟ ਦੀ ਲੁੱਕ, ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਘੇਰੇ ਵਾਲਾ ਵਰਕ ਮਿਲੇਗਾ, ਨਾਲ ਬੂਟੀ ਹੈ ਸਾਰੀ। ਇਹ ਪਿਓਰ ਔਰਗੈਂਜ਼ਾ ਦੇ ਉੱਪਰ ਆ। ਕੁਛ ਇਦਾਂ ਦੀ ਲੁੱਕ ਹੈ ਜੀ ਇਸ ਸ਼ਰਟ ਦੀ। ਇਹ ਮੈਂ ਆਪਣੇ ਵਾਸਤੇ ਵੀ ਸੂਟ ਰੈਡੀ ਕਰਵਾਇਆ। ਤੇ ਇਹ ਹੈਗੇ ਇਹਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਕੰਮ, ਬਹੁਤ ਸੋਹਣਾ ਕੰਮ ਹੈ ਜੀ। ਸਟ੍ਰੇਟ ਸਲਵਾਰ ਬਣਾਈ ਹੋਈ ਆ, ਕੰਮ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੀਤਾ ਹੋਇਆ, ਟੋਟਲੀ ਦਬਕੇ ਦੇ ਨਾਲ ਇਹਦੀ ਸਲਵਾਰ। ਸੂਟ ਦੀ ਲੁੱਕ ਕੁਛ ਬਹੁਤ ਪਿਆਰੀ ਜਿਹੀ ਆਣੇ ਵਾਲੀ ਹੈ। ਇਹ ਦੇਖੋ ਇਹਦਾ ਦੁਪੱਟਾ, ਕਲਰ ਤਾਂ ਬਹੁਤ ਸੋਹਣੇ ਨੇ ਤਿੰਨੋਂ ਹੀ ਕੰਟਰਾਸਟ। ਕੁਛ ਜਿਹੜੇ ਗ੍ਰੀਨ ਲਗਾਇਆ, ਇਹ ਅਸੀਂ ਡਾਈ ਕਰਾ ਕੇ ਲਗਾਇਆ, ਬਿਲਕੁਲ ਨਵਾਂ ਜਿਹਾ ਸ਼ੇਡ ਡਾਈ ਕਰਵਾਇਆ। ਤੇ ਜਿਹੜਾ ਯੈਲੋ ਹੈ, ਇਹ ਵੀ ਮਿੱਠਾ ਜਿਹਾ ਯੈਲੋ ਆ ਰਿਹਾ। ਤੇ ਇਹਦੇ ਨਾਲ ਲਗਾਇਆ ਜੀ ਅਸੀਂ ਪਿਓਰ ਔਰਗੈਂਜ਼ਾ ਦੇ ਉੱਪਰ ਹੀ ਇਹ ਵਾਲਾ ਬਹੁਤ ਪਿਆਰਾ ਜਿਹਾ ਦੁਪੱਟਾ। ਦੁਪੱਟੇ ਨੂੰ ਅਸੀਂ ਫੋਰ ਸਾਈਡ ਜਿਹੜਾ ਪੈਚ ਲਗਾਇਆ, ਉਹ ਸਲਵਾਰ ਦੇ ਕਲਰ ਦਾ ਲਗਾਇਆ ਤੇ ਜਿਹੜੀ ਪੇਸਟਿੰਗ ਦਿੱਤੀ, ਉਹ ਸ਼ਰਟ ਦੇ ਕਲਰ ਦੀ ਲਗਾਈ ਹੈ ਜੀ। ਬਹੁਤ ਸੋਹਣਾ ਸੂਟ ਹੈ। ਤੁਸੀਂ ਖੁਦ ਦੱਸ ਦਿਓ ਵੀ ਤੁਹਾਨੂੰ ਇਸ ਸੂਟ ਦੀ ਲੁੱਕ ਕਿੱਦਾਂ ਦੀ ਲੱਗੀ। ਇਸ ਸੂਟ ਦਾ ਪ੍ਰਾਈਸ ਹੋਊਗਾ ਵਿਦਆਊਟ ਸਟਿਚਿੰਗ 15,000। ਲੁੱਕ ਬਹੁਤ ਸੋਹਣੀ ਹੈ ਜੀ ਸੂਟ ਦੀ, ਠੀਕ ਹੈ ਜੀ। ਤੇ ਬਾਕੀ ਇਹ ਮੈਂ ਤੁਹਾਨੂੰ ਹਲੇ ਇੱਕ ਸਿੰਗਲ ਸੂਟ ਦਿਖਾ ਰਹੀ ਹਾਂ, ਇਹਦੇ ਨਾਲ ਅਸੀਂ ਐਡ ਕਰਾਂਗੇ। ਉਹ ਮੈਂ ਹੁਣ ਥੋੜੇ ਟਾਈਮ ਤੱਕ ਵੀਡੀਓ ਬਣਾਉਣੀ ਹੈ। ਇਸ ਟਾਈਮ ਸਾਡੇ ਕੋਲ ਕਲਾਇੰਟ ਖੜੇ ਆ, ਮੈਂ ਉਹਨਾਂ ਨੂੰ ਅਟੈਂਡ ਕਰਨਾ। ਤਾਂ ਤੁਸੀਂ ਦੱਸ ਦਿਓ ਜੀ ਕਿਹੜੇ ਕਲਰ ਤੇ ਸੂਟ ਲੈਣਾ, ਸੇਮ ਲੈਣਾ, ਉਹ ਦੱਸ ਦਿਓ। ਬਾਕੀ ਵੀਡੀਓ ਦੇਖਣ ਲਈ thank you ਜੀ, thank you so much.
ਹਾਂਜੀ, ਮੈਂ ਤੁਹਾਨੂੰ ਨਾ ਹੁਣ ਲਹਿੰਗੇ ਦਿਖਾਵਾਂਗੀ, ਮੇਰੇ ਆਪਣੇ ਬਣੇ ਹੋਏ ਆ। ਮੈਂ ਜਾਗੋ ਵਾਸਤੇ, ਮੇਰੀ ਭਾਣਜੀ ਦੀ ਮੈਰਿਜ ਸੀਗੀ, ਮੈਂ ਉਹਦੇ ਵਾਸਤੇ ਸਾਰੀਆਂ ਡਰੈਸਿਸ ਰੈਡੀ ਕੀਤੀਆਂ ਸੀਗੀਆਂ ਆਪਣੇ ਵਾਸਤੇ। ਤੇ ਮੈਨੂੰ ਨਾ ਬਹੁਤ ਸਾਰੇ ਮੈਸੇਜ ਆਉਂਦੇ ਆ, ਮੈਮ ਇਹਨਾਂ ਦਾ ਪ੍ਰਾਈਸ, ਇਹਨਾਂ ਦਾ ਸਟੱਫ ਸਾਨੂੰ ਦੱਸੋ, ਮਤਲਬ ਕਾਫੀ ਡੀਪਲੀ ਜਾਣਾ ਚਾਹੁੰਦੇ ਨੇ। ਮਤਲਬ ਜਿਹੜਾ 5, 6, 8, 10 ਕਮੈਂਟ ਹੋਣ, ਅਸੀਂ ਉਹਨਾਂ ਦਾ ਰਿਪਲਾਈ ਮਤਲਬ ਨਾਲ ਦੀ ਨਾਲ ਦੇ ਦਈਏ। ਇੰਨੇ ਕੁ ਸਾਰੇ ਕਮੈਂਟ ਹੁੰਦੇ ਆ, ਮੈਂ ਤਾਂ ਕਰਕੇ ਇਹਨਾਂ ਦੀ ਵੀਡੀਓ ਹੀ ਬਣਾ ਕੇ ਤੁਹਾਨੂੰ ਨਾਲੇ ਪ੍ਰੋਪਰ ਸਮਝ ਆ ਜਾਏਗੀ। ਇੱਦਾਂ ਕਿ ਉਹਦੀ ਫੋਟੋ ਸੈਂਡ ਕਰ ਦਿਓ ਜੀ ਸਾਨੂੰ, ਥੋੜ੍ਹੀ ਜਿਹੀ ਵੀਡੀਓ ਬਣਾ ਕੇ ਭੇਜ ਦਿਓ। ਮੈਂ ਇਸ ਵੀਡੀਓ ਦੇ ਵਿੱਚ ਹੀ ਪਾ ਰਹੀ ਹਾਂ, ਤੁਸੀਂ ਧਿਆਨ ਨਾਲ ਸਾਰਾ ਇਹਨਾਂ ਦਾ ਸਟੱਫ ਵਗੈਰਾ ਦੇਖ ਲਿਓ। ਮੈਂ ਤੁਹਾਨੂੰ ਸਾਰਾ ਦੱਸ ਦਾਂਗੀ ਕਿੰਨੇ ਮੀਟਰ 'ਚ ਬਣੇ ਨੇ ਇਹ, ਕਿੱਦਾਂ ਬਣੇ ਨੇ। ਤੁਸੀਂ ਇੱਦਾਂ ਦੇ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਰੈਡੀ ਕਰਵਾ ਸਕਦੇ ਹੋ। ਸੇਮ ਕਲਰ ਤੇ ਰੈਡੀ ਕਰਵਾਉਣੇ, ਤੁਹਾਨੂੰ ਸੇਮ ਰੈਡੀ ਮਿਲ ਜਾਣ, ਮਤਲਬ ਰੈਡੀ ਕਰਵਾ ਦਾਂਗੇ। ਠੀਕ ਹੈ ਜੀ, ਉਹ ਤੁਸੀਂ ਦੇਖ ਲਿਓ। ਇਹ ਜਿਹੜਾ ਮੈਂ ਜਾਗੋ ਤੇ ਪਾਇਆ ਸੀਗਾ ਇਹ ਵਾਲਾ ਕਲਰ, ਕਲਰ ਬਹੁਤ ਸੋਹਣਾ ਹੈ, ਸਕਾਈ ਜਿਹੀ ਟੋਨ ਤੇ ਆ ਜਾਂਦਾ ਕਲਰ। ਨੀਚੇ ਲਾਈ ਹੋਈ ਆ ਜੀ ਗੋਟੇ ਦੀ ਲੇਸਿਸ ਇਹਦੇ, ਤੇ ਸਾਰਾ ਇਹ ਟਾਫਟਾ ਲਾਈਨਿੰਗ ਦੇ ਨਾਲ ਨੇ। ਠੀਕ ਹੈ, ਜਿਹੜੀ ਮੈਂ ਕੇਨ ਲਗਾਈ ਹੈ, ਕੇਨ ਮੈਂ ਬਹੁਤ ਹਾਰਡ ਨਹੀਂ ਲਗਾਈ ਹੈਗੀ, ਸੌਫਟ ਕੇਨ ਲਗਾਈ ਹੋਈ ਹੈ ਬਿਲਕੁਲ ਇਹਦੇ ਨੀਚੇ। ਠੀਕ ਹੈ, ਡਬਲ ਲੇਅਰ ਦੇ ਵਿੱਚ ਇਹਦੀ ਲਾਈਨਿੰਗ ਹੈ ਤੇ ਜਿਹੜੀ ਇਹਦੀ ਲਹਿੰਗੇ ਦੀ ਫਲੇਅਰ ਆ ਉਹ 4.5 ਮੀਟਰ ਦੀ ਆ। ਬਹੁਤ ਮਤਲਬ ਜ਼ਿਆਦਾ ਫਲੇਅਰ ਹੈ ਇਸ ਤੇ। ਇਹ ਬਣਿਆ ਹੋਇਆ ਕਰੇਪ ਦੇ ਸਟੱਫ ਦੇ ਉੱਪਰ ਲਹਿੰਗਾ। ਠੀਕ ਹੈ, ਤੇ ਇਹਦੇ ਨਾਲ ਮੈਂ ਕੁੜਤੀ ਰੈਡੀ ਕੀਤੀ ਸੀਗੀ ਫੁਲਕਾਰੀ ਟਾਂਕੇ ਦੇ ਨਾਲ, ਇਹ ਵਾਲੇ ਸਟਾਈਲ ਤੇ। ਹਰ ਇੱਕ ਨੇ ਬਹੁਤ ਜ਼ਿਆਦਾ ਲਾਈਕ ਕੀਤਾ ਜੀ ਮੇਰਾ ਇਹ ਵਾਲਾ ਸੂਟ ਵੀ। ਬਹੁਤ ਸੋਹਣੀ ਡਰੈਸ ਲੱਗਦੀ ਹੈ ਪਾਈ ਹੋਈ ਇਹ। ਸ਼ਾਰਟ ਵੀਡੀਓਜ਼ ਤੁਹਾਨੂੰ ਮਿਲ ਜਾਏਗੀ, ਇੰਸਟਾਗ੍ਰਾਮ ਤੇ ਵੀ ਮਿਲ ਜਾਏਗੀ। Royal Collection Rajpura ਦੇ ਨਾਮ ਤੋਂ ਮੇਰੀ ਇੰਸਟਾ ਆਈਡੀ ਆ, ਤੁਸੀਂ ਉਸ ਤੇ ਵੀ ਜਾ ਕੇ ਦੇਖ ਸਕਦੇ ਹੋ। ਠੀਕ ਹੈ ਜੀ, ਵਰਕ ਬਹੁਤ ਸੋਹਣਾ ਹੈ। ਇਹ ਸ਼ਾਰਟ ਕੁੜਤੀ ਆ, ਐਦਾਂ ਸ਼ਾਰਟ, ਮਤਲਬ ਕਿ ਟਮੀ ਲੈਸ ਨਹੀਂ ਹੈਗੀ, ਘੱਗਰੇ ਦੇ ਨਾਲ ਇੱਦਾਂ ਅਟੈਚ ਆ, ਮਤਲਬ ਘੱਗਰਾ ਨੀਚੇ ਆਉਂਦਾ ਇਹਦੇ। ਤੇ ਜਿਹੜਾ ਮੈਂ ਇਹਦੇ ਨਾਲ ਰੱਖਿਆ ਸੀਗਾ, ਉਹ ਰੱਖਿਆ ਸੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹ ਪਿਓਰ ਔਰਗੈਂਜ਼ਾ ਹੈ, ਸਾਰੇ ਦੁਪੱਟੇ 'ਚ ਬੂਟੇ ਆ। ਤੇ ਜਿਹੜੇ ਇਹਦੇ ਪੱਲੇ ਨੇ ਦੁਪੱਟੇ ਦੇ, ਉਹ ਇੱਦਾਂ ਵਰਕ ਦੇ ਨਾਲ ਇਹ ਵਾਲੀ ਦਿੱਤੀ ਹੈ ਜੀ ਇਹਨੂੰ ਲੇਸ। ਮੈਂ ਇਹਦੇ ਪੱਲਿਆਂ ਤੇ ਕੁਛ ਨਹੀਂ ਲਗਾਇਆ ਕਿਉਂਕਿ ਮੈਂ ਇਹਦੇ ਨਾਲ ਮਰਜੈਂਟਾ ਕਲਰ ਦੀ ਫੁਲਕਾਰੀ ਲੈਣੀ ਸੀਗੀ, ਫਿਰ ਟੂ ਮੱਚ ਹੈਵੀ ਹੋ ਜਾਣਾ ਸੀ ਇਹਨੇ। ਤੁਸੀਂ ਇਸ ਫੋਰ ਸਾਈਡ ਲਗਵਾਉਣਾ ਤਾਂ ਤੁਸੀਂ ਫੋਰ ਸਾਈਡ ਲਗਵਾ ਸਕਦੇ ਹੋ ਇਹਦੇ ਲੇਸਿਸ, ਜਾਂ ਫਿਰ ਇੱਦਾਂ ਵਰਕ ਫੋਰ ਸਾਈਡ ਲੈ ਸਕਦੇ ਹੋ। ਪੇਸਟਿੰਗ ਦੇ ਕੇ ਪ੍ਰੋਪਰ ਫਿਨਿਸ਼ਿੰਗ ਆ ਜੀ। ਠੀਕ ਹੈ, ਠੀਕ ਹੈ ਜੀ, ਛੋਟੀ ਕੁੜਤੀ ਹੈ, ਚੌਕ ਛੋਟੇ ਛੋਟੇ ਨੇ, ਸਾਰੀ ਡਾਈ ਕਰਾ ਕੇ ਅਸੀਂ ਲਾਈਨਿੰਗ ਲਗਾ ਕੇ ਰੱਖੀ ਹੋਈ ਹੈ, ਸੌਰੀ, ਲਾਈਨਿੰਗ ਲਗਾਈ ਇਹਨੂੰ। ਤੇ ਇਸ ਡਰੈਸ ਦਾ ਮਤਲਬ ਜੇ ਤੁਸੀਂ ਵਿਦਆਊਟ ਸਟਿਚਿੰਗ ਲੈਂਦੇ ਹੋ ਸਾਤੋਂ, ਇਹਦਾ ਪ੍ਰਾਈਸ ਰਹੂਗਾ ਜੀ 7500, 7500 ਦੀ ਡਰੈਸ ਹੈ ਇਹ। ਜਿਹੜੀ ਇਹ ਕਰੇਪ ਹੈ ਜੀ, ਇਹ ਮੈਂ ਸੈਮੀ ਕਰੇਪ ਲਗਾਈ ਹੋਈ ਹੈ ਇਹਨੂੰ। ਜੇ ਪਿਓਰ ਕਰੇਪ ਲਗਾਉਂਦੇ ਆ, ਉਹ ਤੁਹਾਨੂੰ ਖੁਦ ਨੂੰ ਪਤਾ 950 ਰੁਪਏ ਪਰ ਮੀਟਰ ਆ। ਇਹ ਸੈਮੀ ਕਰੇਪ ਦੇ ਉੱਪਰ ਬਣਿਆ ਹੋਇਆ ਤੇ 7500 ਵਿਦਆਊਟ ਸਟਿਚਿੰਗ ਇਸ ਡਰੈਸ ਦਾ ਪ੍ਰਾਈਸ ਆ।
ਸਟਿਚਿੰਗ ਜੇ ਤੁਸੀਂ ਇੱਦਾਂ ਕਰਵਾਉਂਦੇ ਹੋ ਤਾਂ ਇਹਨਾਂ ਦੀ 3200-3300 ਸਟਿਚਿੰਗ ਚਲੇ ਜਾਂਦੀ ਹੈ ਲਹਿੰਗਿਆਂ ਦੀ, ਕਿਉਂਕਿ ਕੇਨ ਵਗੈਰਾ ਹੁੰਦੀ ਹੈ ਕਾਫੀ ਇਹਨਾਂ ਦੇ ਵਿੱਚ ਤੇ ਇਹਨਾਂ ਦੀ ਕਟਿੰਗ ਵਗੈਰਾ ਕਾਫੀ ਮਹਿੰਗੀ ਪੈਂਦੀ ਹੈ। ਜਿਹੜੀ ਇਹ ਵਾਲੀ ਡਰੈਸ ਆ ਜੀ, ਇਹ ਮੈਂ ਵੀਅਰ ਕੀਤੀ ਸੀਗੀ ਵਿਆਹ ਵਾਲੇ ਦਿਨ। ਇਹ ਸਭ ਨੇ ਬਹੁਤ ਪਸੰਦ ਕੀਤੀ ਹੈ ਵਾਲੀ ਡਰੈਸ। ਇਹ ਕਲਰ ਬਿਲਕੁਲ ਮੈਂ ਨਵਾਂ ਜਿਹਾ ਚੂਜ਼ ਕੀਤਾ ਸੀਗਾ, ਡਾਈ ਕਰਾ ਕੇ ਬਣਾਈ ਹੈ ਇਹ ਵਾਲੀ ਡਰੈਸ ਆ ਜਿਹੜੀ, ਠੀਕ ਹੈ। ਇਹ ਦੇਖੋ, ਇਹ ਸਾਰਾ ਹੀ ਬਹੁਤ ਪਿਆਰਾ ਜਿਹਾ ਵਰਕ ਹੈ ਇਸ ਤੇ ਲਹਿੰਗੇ ਤੇ ਸਾਰੇ ਤੇ। ਇਹ ਵੀ ਮੈਂ ਕਰੇਪ ਤੇ ਹੀ ਬਣਾਈ ਆ, ਪ੍ਰੋਪਰ ਕੇਨ ਵਗੈਰਾ ਲਗਾ ਕੇ। ਕੇਨ ਮੈਂ ਹਮੇਸ਼ਾ ਹੀ ਸੌਫਟ ਲਗਾਉਂਦੀ ਹਾਂ, ਕਿਉਂਕਿ ਇੱਕ ਉਹ ਖੜਮੀ ਖੜਮੀ ਜਿਹੀ ਕਰੇਪ ਹੁੰਦੀ ਆ, ਸੌਰੀ can ਹੁੰਦੀ ਆ, ਉਸ 'ਚ ਨਾ ਉੱਠਣ ਜੋਗੇ ਤੁਸੀਂ ਨਾ ਬੈਠਣ ਜੋਗੇ, ਉਹ ਵਾਲੀ ਲੁੱਕ ਹੋ ਜਾਂਦੀ ਹੈ ਕੇਨ ਥੋੜ੍ਹੀ ਵਧੀਆ ਚ। ਇਹਦੀ ਜਿਹੜੀ ਫਲੇਅਰ ਆ, ਇਹ ਵੀ 4.5 ਮੀਟਰ ਦੀ ਆ ਇਸ ਲਹਿੰਗੇ ਦੀ, ਠੀਕ ਹੈ ਜੀ। ਬਹੁਤ ਪਿਆਰੇ ਨੇ ਦੋਨੋਂ ਹੀ ਸੂਟ, ਮੈਨੂੰ ਖੁਦ ਵੀ ਪਰਸਨਲੀ ਬਹੁਤ ਸੋਹਣੇ ਲੱਗੇ ਸੀ। ਤੇ ਇਹਦੇ ਨਾਲ ਮੈਂ ਪਿਓਰ ਔਰਗੈਂਜ਼ਾ ਦੀ ਕੁੜਤੀ ਰੈਡੀ ਕੀਤੀ ਆ। ਤੁਸੀਂ ਵਰਕ ਦੇਖ ਸਕਦੇ ਹੋ, ਟੋਟਲੀ ਹੈਂਡ ਵਰਕ ਦੇ ਉੱਪਰ ਹੈ ਜੀ ਇਹ। ਬਹੁਤ ਸੋਹਣੀ ਲੁੱਕ ਆ ਇਸ ਡਰੈਸ ਦੀ। ਇਸ ਦੇ ਬਾਜੂ ਤੇ ਵੀ ਇੱਦਾਂ ਲੁੱਕ ਬਹੁਤ ਸੋਹਣੀ ਆਈ ਹੈ ਜੀ ਪਾਉਣ ਤੋਂ ਬਾਅਦ। ਦੇਖੋ ਕਿੰਨੀ ਪਿਆਰੀ ਹੈ ਆਈਟਮ, ਠੀਕ ਹੈ। ਇਹ ਟੋਟਲੀ ਹੈਂਡ ਵਰਕ ਤੇ ਆ। ਇਹਦੇ ਜਿਹੜਾ ਘੇਰਾ ਏ, ਉਹ ਵੀ ਹੈਂਡ ਵਰਕ ਤੇ ਆ ਸਾਰਾ ਹੀ, ਲਹਿੰਗੇ ਦਾ ਘੇਰਾ ਜਿਹੜਾ। ਤੇ ਜਿਹੜਾ ਇਹਦਾ ਦੁਪੱਟਾ ਜੀ, ਪਿਓਰ ਔਰਗੈਂਜ਼ਾ ਤੇ ਇਦਾਂ ਦੀ ਲੁੱਕ ਹੈ ਇਸ ਦੇ ਦੁਪੱਟੇ ਦੀ। ਹੈਵੀ ਦੇ ਵਿੱਚ ਨੇ ਇਹਦੇ ਛੋਟੇ ਬਾਰਡਰ, ਠੀਕ ਹੈ। ਤੇ ਜਿਹੜੀ ਲੁੱਕ ਲਹਿੰਗੇ ਦੀ ਆ ਨੀਚੇ ਤੋਂ ਵਰਕ, ਉਹੀ ਇਹਦੇ ਫੋਰ ਸਾਈਡ ਆ ਜੀ ਦੁਪੱਟੇ ਤੇ। ਸਾਰੇ ਦੁਪੱਟੇ 'ਚ ਇਹ ਵਾਲੀ ਹੈਵੀ ਬੂਟੀ ਰਹੇਗੀ। ਦੇਖੋ ਕਿੰਨਾ ਸੌਫਟ ਸਟੱਫ ਹੈ ਇਹ, ਪਿਓਰ ਔਰਗੈਂਜ਼ਾ ਦੇ ਉੱਪਰ ਆ। ਬਹੁਤ ਸੋਹਣਾ ਸੂਟ ਹੈ ਵੀ, ਬਹੁਤ ਪਿਆਰੀ ਡਰੈਸ ਆ। ਇਹ ਡਰੈਸ ਬਣੀ ਹੈ ਜੀ 18,000 ਦੇ, ਠੀਕ ਹੈ ਜੀ। 18,000 ਦੀ ਡਰੈਸ ਹੈ ਇਹ ਵਿਦਆਊਟ ਸਟਿਚਿੰਗ। ਬਹੁਤ ਸੋਹਣੀ ਲੁੱਕ ਹੈ ਇਸ ਦੀ। ਤੇ ਬਾਕੀ ਤੁਸੀਂ ਦੱਸ ਦਿਓ ਜੀ ਤੁਹਾਨੂੰ ਇਹ ਡਰੈਸਿਸ ਕਿੱਦਾਂ ਲੱਗੀਆਂ। ਤੁਸੀਂ ਕੋਈ ਵੀ ਡਰੈਸ ਰੈਡੀ ਕਰਵਾਉਣੀ ਹੈ, ਕਿਸੇ ਵੀ ਕਲਰ ਤੇ ਕਰਵਾਉਣੀ ਹੈ, ਕਰਵਾ ਸਕਦੇ ਹੋ। ਇੱਕ ਇਹ ਕਲੀਆਂ ਪਾ ਕੇ ਲਹਿੰਗੇ ਰੈਡੀ ਕੀਤੇ ਹੋਏ ਸੀ ਅਸੀਂ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਕੋਈ ਵੀ ਕੁੜਤੀ ਲਗਾ ਸਕਦੇ ਹੋ।
ਟਸਲਸ ਵਗੈਰਾ ਦੇ ਕੇ ਪ੍ਰੋਪਰ। ਇਹਦੇ ਨਾਲ ਵੀ ਔਰਗੈਂਜ਼ਾ ਦਾ ਦੁਪੱਟਾ ਹੈ ਲੇਸਿਸ ਦੇ ਨਾਲ। ਬਹੁਤ ਸੋਹਣੇ ਸੂਟਸ ਨੇ ਇਹ ਸਾਰੇ। ਪਿਓਰ ਔਰਗੈਂਜ਼ਾ ਦਾ ਦੁਪੱਟਾ। ਇਹਦੇ ਨਾਲ ਤੁਸੀਂ ਜਾਗੋ ਵਾਸਤੇ ਕੁੜਤੀ ਵਗੈਰਾ ਰੈਡੀ ਕਰਵਾਉਣੀ, ਇੱਦਾਂ ਕਰਵਾ ਸਕਦੇ ਹੋ, ਜਾਂ ਫਿਰ ਇਹ ਕਲੀਆਂ ਪਾ ਕੇ ਤੁਸੀਂ ਲਹਿੰਗੇ ਬਣਵਾਉਣਾ ਚਾਹੁੰਦੇ ਹੋ ਤਾਂ ਇੱਦਾਂ ਵੀ ਬਣ ਜਾਣਗੇ ਜੀ। ਹੋ ਜਾਏਗਾ ਜੀ। ਸਾਰੇ ਸੂਟ ਅਸੀਂ ਬਣਾਏ ਆ। ਇਹ ਹੈ ਜਿਹੜਾ ਬਣਾਇਆ ਸੀ, ਇਹ ਲਹਿੰਗਾ ਚੋਲੀ ਸੂਟ ਬਣਾਇਆ। ਪਹਿਲਾਂ ਤਾਂ ਦੇਖ ਲਓ ਜੀ ਲਹਿੰਗਾ, ਠੀਕ ਹੈ। ਇਹ ਸਾਰਾ ਹੀ ਨੀਚੇ ਵਰਕ ਆ, ਠੀਕ ਹੈ। ਕਾਫੀ ਜ਼ਿਆਦਾ ਫਲੇਅਰ ਹੈ ਇਸ ਦੀ, 4.5 ਮੀਟਰ ਦੀ ਫਲੇਅਰ ਆ ਤੇ ਨੀਚੇ ਪ੍ਰੋਪਰ ਕੇਨ ਵਗੈਰਾ ਲਗਾ ਕੇ, ਜਿਹੜੀ ਕੇਨ ਹੈ ਬਹੁਤ ਖੜੀ ਖੜੀ, ਜਿੰਨੀ ਅਸੀਂ ਸੌਫਟ ਵਾਲੀ ਵਧੀਆ ਵਾਲੀ ਕੇਨ ਯੂਜ਼ ਕਰਦੇ ਆ। ਡਾਈ ਕਰਵਾ ਕੇ, ਫੁੱਲ ਪੇਸਟਿੰਗ, ਕਲੀਆਂ ਪਾ ਕੇ ਇਹ ਸਾਰਾ ਲਹਿੰਗਾ ਬਣਿਆ ਹੋਇਆ। ਇਹ ਦੇਖ ਲਓ ਜੀ, ਲਹਿੰਗਾ ਪ੍ਰੋਪਰ ਪੇਸਟਿੰਗ ਦੇ ਨਾਲ ਰੈਡੀ ਮਿਲੇਗਾ ਇਹ ਤੁਹਾਨੂੰ। ਕੁਛ ਇਦਾਂ ਦੀ ਲੁੱਕ ਹੈਗੀ ਹੈ ਜੀ ਇਸ ਲਹਿੰਗੇ ਦੀ, ਕਲੀਆਂ ਪਾ ਕੇ ਬਣਿਆ ਹੋਇਆ। ਉੱਪਰ ਐਡਜਸਟੇਬਲ ਆ, ਬੈਲਟ ਲਗਾਈ ਹੋਈ ਹੈ ਜੀ। ਇਹਦੇ ਵਿੱਚ ਤੁਸੀਂ ਮਤਲਬ ਨਾੜਾ ਵਗੈਰਾ ਪਾ ਕੇ, ਕਿਉਂਕਿ ਕਸਣ ਚ ਹੋ ਜਾਂਦਾ। ਬਾਕੀ ਤੁਸੀਂ ਜੇ ਬੈਲਟ ਵਾਲਾ, ਇਲਾਸਟਿਕ ਵਾਲਾ ਬਣਵਾਉਣਾ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਬਣ ਜਾਏਗਾ। ਇਹਦੇ ਨਾਲ ਅਸੀਂ ਜੋ ਰੈਡੀ ਕੀਤਾ ਉਹ ਹੈਗਾ ਥੋੜੀ ਜਿਹੀ ਲੌਂਗ ਕੁੜਤੀ ਦੇ ਨਾਲ ਫੁੱਲ ਹੈਵੀ ਡਰੈਸ ਲਹਿੰਗਾ ਸੈਂਟਰ ਕੱਟ ਦੇ ਨਾਲ। ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ ਜੀ ਇਹ। ਇਹ ਕਲਰ ਚੁਆਇਸ ਸਾਰਾ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਬਣਿਆ ਹੋਇਆ। ਲੁੱਕ ਬਹੁਤ ਪਿਆਰੀ ਹੈ, ਟੋਟਲੀ ਹੈਂਡ ਵਰਕ ਦੇ ਨਾਲ ਹੈ। ਹੈਵੀ ਦੇ ਵਿੱਚ ਰਹੂਗੀ ਜੀ ਇਹ ਵਾਲੀ ਡਰੈਸ, ਪ੍ਰੋਪਰ ਸਾਰੀ ਵਰਕ ਦੇ ਨਾਲ, ਤੇ ਇਹਦੀਆਂ ਬਾਜ਼ੂ ਨੇ ਜਿਹੜੀਆਂ ਉਹ ਵੀ ਫੁੱਲ ਹੈਵੀ ਦੇ ਵਿੱਚ ਨੇ, ਠੀਕ ਹੈ। ਸੈਂਟਰ ਕੱਟ ਦੇ ਵਿੱਚ ਆਏਗਾ, ਇਹਦੇ ਨੀਚੇ ਆ ਜਾਏਗਾ ਜੀ ਲਹਿੰਗਾ ਤੇ ਇੱਕ ਬਹੁਤ ਪਿਆਰੀ ਲੁੱਕ ਆਣੀ ਹੈ ਇਸ ਡਰੈਸ ਦੀ ਪਾਉਣ ਤੋਂ ਬਾਅਦ। ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਰਹੂਗਾ ਜੀ ਪਿਓਰ ਔਰਗੈਂਜ਼ਾ ਦੇ ਉੱਪਰ, ਫੋਰ ਸਾਈਡ ਵਰਕ ਦੇ ਨਾਲ ਤੇ ਨਾਲ ਲਾਇਆ ਹੋਇਆ ਜੀ ਉਲਝਣ ਵਾਲਾ ਗੋਟਾ, ਠੀਕ ਹੈ। ਸਾਰੇ ਦੁਪੱਟੇ ਦੇ ਵਿੱਚ ਬੂਟੀ ਰਹੂਗੀ, ਹੈਵੀ ਲੁੱਕ ਦੇ ਵਿੱਚ ਸੂਟ ਆ ਇਹ ਸੂਟ। ਇਸ ਡਰੈਸ ਦੀ ਪ੍ਰਾਈਸ ਰਹੂਗੀ 28,000 ਸਮਥਿੰਗ, ਮਤਲਬ 28,800-900 ਦੇ ਲਗਭਗ ਆਏਗੀ ਵਿਦ ਸਟਿਚਿੰਗ, ਠੀਕ ਹੈ ਜੀ। ਮਤਲਬ ਵੈਸੇ ਤੁਸੀਂ ਕਿਸੇ ਤੋਂ ਵੀ ਕਸਟਮਾਈਜ਼ ਕਰਵਾਓਗੇ ਡਰੈਸ, ਉਹੀ 30-35 ਹਜ਼ਾਰ ਦੇ ਲਗਭਗ ਆਏਗੀ। 28,800 ਇਸ ਡਰੈਸ ਦੀ ਕੋਸਟ ਰਹੇਗੀ। ਤੇ ਨੈਕਸਟ ਡਰੈਸ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ ਮੈਰੂਨ ਕਲਰ ਤੇ। ਇਹ ਬਣਾਈ ਹੋਈ ਅਸੀਂ ਅਨਾਰਕਲੀ ਫਰੋਕ ਸੂਟ ਬਣਾਇਆ ਹੋਇਆ। ਨੈਕ ਦੇਖੋ, ਬਹੁਤ ਯੂਨੀਕ ਜਿਹਾ ਇਹਦਾ ਨੈਕ ਬਣਿਆ ਹੋਇਆ। ਤੁਸੀਂ ਆਪਣੇ ਡਿਜ਼ਾਈਨ ਦੇ ਸਕਦੇ ਹੋ। ਇਸ ਕਲਾਇੰਟ ਨੇ ਮੈਨੂੰ ਆਪਣੇ ਡਿਜ਼ਾਈਨ ਦਿੱਤੇ ਸੀਗੇ। ਇਹ ਹੈਗੇ ਨੇ ਯੂਕੇ ਤੋਂ ਮੈਡਮ, ਬਹੁਤ ਜ਼ਿਆਦਾ ਪੇਸ਼ੈਂਸ ਵਾਲੇ ਨੇ। ਉਹਨਾਂ ਦਾ ਮਤਲਬ ਕਿ ਫੰਕਸ਼ਨ ਹੈ ਪਰਸੋਂ, ਅਸੀਂ ਤਕਰੀਬਨ ਉਹਨਾਂ ਨੂੰ 3 ਤੋਂ 4 ਦਿਨ ਦੇ ਵਿੱਚ ਇਹ ਕੋਰੀਅਰ ਮਿਲਣਾ ਤੇ ਨਾਲ ਦੀ ਨਾਲ ਹੀ ਉਹਨਾਂ ਦੇ ਫੰਕਸ਼ਨ ਹੈ ਤੇ ਬੁਕਿੰਗ ਕਰਾਈ ਨੂੰ ਉਹਨਾਂ ਨੂੰ ਤਕਰੀਬਨ ਹੋ ਗਿਆ ਜੀ 1.5-2 ਮਹੀਨੇ। ਉਹਨਾਂ ਨੇ ਕੋਈ ਕਾਲ ਨਹੀਂ ਕੀਤੀ, ਕੁਛ ਨਹੀਂ, ਪਰ ਮੇਰੀ ਹੈਡੇਕ ਸੀਗੀ ਕਿ ਮੈਂ ਉਹਨਾਂ ਨੂੰ ਟਾਈਮ ਨਾਲ ਭੇਜਣੇ ਆ। ਤੇ ਇਹ ਹੈਗਾ ਦੇਖੋ ਇਹਦਾ ਕਾਫੀ ਜ਼ਿਆਦਾ ਫਲੇਅਰ ਦੇ ਨਾਲ ਘੇਰਾ।
ਰੈਡੀ ਪਏ ਨੇ ਕਾਫੀ ਦਿਨਾਂ ਤੋਂ, ਕਿਉਂਕਿ ਸ਼ੰਭੂ ਬਾਰਡਰ ਸਾਡਾ ਬੰਦ ਹੋਇਆ ਹੋਇਆ, ਤਾਂ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਸੀ ਕੋਰੀਅਰ ਕਰਨ ਦੇ ਵਿੱਚ। ਮੈਂ ਕਿਹਾ ਚਲੋ ਛੋਟੀ ਜਿਹੀ ਵੀਡੀਓ ਬਣਾ ਲੈਂਦੇ ਹਾਂ। ਇਹ ਹੈਗੇ ਇਹਦੇ ਪੌਂਚਿਆਂ ਤੇ ਵਰਕ ਸਲਵਾਰ ਦਿਆਂ ਤੇ। ਤੇ ਜਿਹੜਾ ਇਹਨੂੰ ਦੁਪੱਟਾ ਲਗਾਇਆ, ਉਹ ਲਗਾਇਆ ਜੀ ਟਿਸ਼ੂ ਦਾ ਦੁਪੱਟਾ ਤੇ ਫੋਰ ਸਾਈਡ ਹੈਗਾ ਵਰਕ। ਨਾਲੇ ਤਾਂ ਦੁਪੱਟਾ ਹਲਕੀ ਜਿਹੀ ਕੰਟਰਾਸਟ ਲੁੱਕ ਦਊਗਾ ਤੇ ਨਾਲੇ ਥੋੜ੍ਹਾ ਜਿਹਾ ਅਲੱਗ ਸਟਾਈਲ ਹੋ ਜਾਏਗਾ। ਅਗਰ ਆਪਾਂ ਚਨੌਨ ਸ਼ਿਫੋਨ ਲਗਾਉਂਦੇ ਹਾਂ ਤਾਂ ਉਹ ਸੇਮ ਇੱਕੋ ਹੀ ਕਲਰ ਹੋ ਜਾਣਾ ਸੀਗਾ। ਤੇ ਬਾਕੀ ਤੁਸੀਂ ਦੱਸ ਦਿਓ ਜੀ ਕਿੱਦਾਂ ਲੱਗਿਆ ਇਹ ਵਾਲਾ ਸੂਟ ਵੀ ਤੁਹਾਨੂੰ। ਇਸ ਸੂਟ ਦਾ ਪ੍ਰਾਈਸ ਰਹੂਗਾ ਤਕਰੀਬਨ ਵਿਦ ਸਟਿਚਿੰਗ 20,000 ਦੇ ਲਗਭਗ, ਠੀਕ ਹੈ। ਨੈਕਸਟ ਡਰੈਸ ਦਿਖਾਉਂਦੇ ਆ ਤੁਹਾਨੂੰ। ਇਹ ਵੀ ਉਹਨਾਂ ਨੇ ਫਰੋਕ ਸੂਟ ਬਣਵਾਇਆ। ਜਿਹੜਾ ਸਟੱਫ ਹੋਏਗਾ ਤੇ ਵਰਕ ਹੋਏਗਾ, ਉਹਦੀ ਗਰੰਟੀ ਸਾਡੀ ਹੋਏਗੀ, ਉਹ ਨੀਟ ਐਂਡ ਕਲੀਨ ਹੋਏਗਾ ਸਾਰਾ। ਸਟੱਫ ਵੀ ਤੁਹਾਨੂੰ ਫਾਈਨ ਦਵਾਂਗੇ। ਇਹ ਹੈਗਾ ਜੀ ਵਰਕ ਇਸ ਦੇ ਬਾਜੂ ਦੇ ਉੱਪਰ, ਠੀਕ ਹੈ। ਤੇ ਇਹ ਹੈਗਾ ਇਹਦੇ ਵਰਕ ਦੇਖੋ ਸਾਰਾ ਘੇਰੇ ਤੇ। ਇਹਦੀ ਫਲੇਅਰ ਜਿਹੜੀ ਹੈਗੀ ਆ ਫਰੋਕ ਸੂਟ ਦੀ 3.5 ਮੀਟਰ ਆ ਤੇ ਕਰੇਪ ਦੇ ਉੱਪਰ ਪਿਓਰ ਤੇ ਬਣਿਆ ਹੋਇਆ। ਜਿੰਨੀ ਮਰਜ਼ੀ ਫਲੇਅਰ ਹੋਵੇ, ਇਹਨੇ ਖੜਾ ਖੜਾ ਨਹੀਂ ਰਹਿਣਾ ਸੂਟ ਨੇ। ਬਹੁਤ ਸੋਹਣਾ ਪਾਉਣ ਤੋਂ ਬਾਅਦ ਇਹਦੀ ਲੁੱਕ ਆਉਣ ਵਾਲੀ ਆ। ਇਹ ਹੈਗਾ ਜੀ ਇਹਦੇ ਪੌਂਚਿਆਂ ਤੇ ਵਰਕ, ਸਟ੍ਰੇਟ ਸਲਵਾਰ ਬਣਾਈ ਹੋਈ ਹੈ ਵਿਦਆਊਟ ਕੁੰਦਿਆਂ ਤੋਂ, ਬਹੁਤ ਸੋਹਣਾ ਵਰਕ ਆ। ਤੇ ਇਹ ਹੈਗਾ ਇਹਦਾ ਫੋਰ ਸਾਈਡਡ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਇਹ ਵੀ ਤੁਹਾਨੂੰ ਹੈਵੀ ਲੁੱਕ ਦੇ ਵਿੱਚ ਮਿਲੇਗਾ। ਮਤਲਬ ਯੂਨੀਕ ਲੁੱਕ ਹੈ ਇਹ, ਕਲਰ ਬਹੁਤ ਪਿਆਰਾ ਹੈ ਤੇ ਵਰਕ ਤਾਂ ਤੁਹਾਡੇ ਸਾਹਮਣੇ ਹੀ ਆ ਜੀ। ਕੁਛ ਅਲੱਗ ਜਿਹਾ ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੁਸੀਂ ਇਹੀ ਵਰਕ ਸਟ੍ਰੇਟ ਸੂਟਾਂ ਤੇ ਕਰਵਾਉਣਾ ਚਾਹੁੰਦੇ ਹੋ, ਦੁਪੱਟੇ ਇੱਦਾਂ ਕਰਾਉਣਾ ਚਾਹੁੰਦੇ ਹੋ, ਉਹ ਤੁਹਾਡੀ ਚੁਆਇਸ ਆ। ਮੈਂ ਜਸਟ ਤੁਹਾਨੂੰ ਆਪਣਾ ਵਰਕ ਵਗੈਰਾ ਦਿਖਾ ਰਹੀ ਹਾਂ। ਇਹ ਸੂਟ ਦਾ ਪ੍ਰਾਈਸ ਵੀ 18 ਤੋਂ 20 ਹਜ਼ਾਰ ਦੇ ਵਿੱਚ ਹੋਏਗਾ, ਕਿਉਂਕਿ ਕਮੈਂਟ ਬਹੁਤ ਸਾਰੇ ਆਉਂਦੇ ਹੁੰਦੇ ਆ, ਪ੍ਰਾਈਸ ਕੀ ਹੈ, ਪ੍ਰਾਈਸ ਕੀ ਹੈ। ਮੈਨੂੰ ਪ੍ਰਾਈਸ ਨਾਲ ਦੱਸਣਾ ਜ਼ਿਆਦਾ ਬੈਸਟ ਲੱਗਦਾ। ਮੈਂ ਕੋਈ ਇਹ ਨਹੀਂ ਹੈਗਾ ਕਿ ਤੁਸੀਂ ਮੈਨੂੰ ਮੈਸੇਜ ਕਰਕੇ ਪ੍ਰਾਈਸ ਪੁੱਛੋ ਇਹਨਾਂ ਸੂਟਾਂ ਦੇ, ਤੇ ਉਹ ਮੇਰੇ ਵਾਸਤੇ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਜੀ, ਕਿਉਂਕਿ ਮੇਰੇ ਪ੍ਰਾਈਸ ਬਹੁਤ ਜ਼ਿਆਦਾ ਘੱਟ ਹੁੰਦੇ ਆ, ਤਾਂ ਕਰਕੇ ਮੈਨੂੰ ਪਹਿਲਾਂ ਹੀ ਪ੍ਰਾਈਸ ਦੱਸਣੇ ਜ਼ਰੂਰੀ ਹੁੰਦੇ ਆ। ਇਹ ਹੈਗਾ ਵੀ ਨੈਕ ਦੇ ਵਿੱਚ ਬਹੁਤ ਪਿਆਰਾ ਯੂਨੀਕ ਜਿਹਾ ਵਰਕ, ਬਾਜੂ ਤੇ ਹੈਵੀ ਵਰਕ ਆ, ਠੀਕ ਹੈ। ਤੇ ਇਹਨੂੰ ਅਸੀਂ ਇਹਦਾ ਨੀਚੇ ਲਾਈ ਹੋਈ ਆ ਲੇਸ, ਘੇਰੇ ਦੇ ਉੱਪਰ ਪਰਲਸ ਵਾਲੀ ਇਹ ਵਾਲੀ ਲੇਸ ਲੱਗੀ ਹੋਈ ਆ। ਫੁੱਲ ਪੇਸਟਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲੇਗਾ ਜੀ। ਤੇ ਇਹਦੇ ਜਿਹੜੇ ਪੌਂਚੇ ਅਸੀਂ ਪੌਂਚਿਆਂ ਤੇ ਵੀ ਇਦਾਂ ਲੇਸ ਲਗਾਈ ਹੋਈ ਆ। ਤੇ ਜਿਹੜਾ ਇਹਦਾ ਦੁਪੱਟਾ ਉਹ ਰਹੂਗਾ ਪਿਓਰ ਔਰਗੈਂਜ਼ਾ ਦਾ। ਸਾਰੇ ਦੁਪੱਟੇ ਤੇ ਬਹੁਤ ਪਿਆਰੀ ਇਦਾਂ ਹੀ ਜੋ ਸੂਟ ਦੇ ਉੱਪਰ ਲੇਸ ਲਗਾਈ ਹੈ, ਉਹ ਵਾਲੀ ਲੇਸ ਰਹੂਗੀ। ਇਹ ਬਣਿਆ ਹੋਇਆ ਸੂਟ ਪਿਓਰ ਸਿਲਕ ਦੇ ਉੱਪਰ, ਪਿਓਰ ਸਿਲਕ, ਠੀਕ ਹੈ। ਇਹ ਮੈਂ ਤੁਹਾਨੂੰ ਪਿਓਰ ਦੇ ਪ੍ਰਾਈਸ ਦੱਸ ਰਹੀ ਹਾਂ ਸਾਰੇ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤਕਰੀਬਨ 99, 100, 10,000 ਦੇ ਲਗਭਗ ਦਾ ਸੂਟ ਹੈ ਇਹ। ਤੇ ਬਾਕੀ ਤੁਸੀਂ ਕਿਸੇ ਵੀ ਸਟੱਫ ਤੇ ਹੋਰ ਤੇ ਬਣਾਉਣਾ ਤਾਂ ਉਹੀ ਇਹਨਾਂ ਦੀ ਕੋਸਟ ਘੱਟ ਜਾਏਗੀ ਥੋੜ੍ਹੀ ਬਹੁਤੀ, ਜਾਂ ਹੋਰ ਵੀ ਮਤਲਬ ਕਿ ਜਿੰਨਾ ਤੁਸੀਂ ਕਹਿ ਦਿੰਦੇ ਗੁੜ ਪਾਓਗੇ ਉਨਾ ਮਿੱਠਾ ਹੋਈ ਜਾਏਗਾ। ਜਿੰਨਾ ਤੁਸੀਂ ਪੈਸੇ ਲਗਾਈ ਜਾਓਗੇ ਉਨਾ ਹੀ ਤੁਹਾਨੂੰ ਸਟੱਫ ਦੀ ਕੁਆਲਿਟੀ ਵਧੀਆ ਮਿਲੀ ਜਾਏਗੀ ਜੀ, ਵਰਕ ਦੀ ਮਿਲੀ ਜਾਏਗੀ ਫਿਨਿਸ਼ਿੰਗ, ਠੀਕ ਹੈ। ਤੇ ਇਸ ਤੋਂ ਵਿਦਆਊਟ ਇਸ ਕਲਾਇੰਟ ਦੇ ਸਾਡੇ ਕੋਲੋਂ ਇਹ ਸਾਰੇ ਸੂਟ ਸਟਿਚ ਕਰਕੇ ਜਾ ਰਹੇ ਨੇ। ਇਹ ਸੂਟ ਜਾ ਰਹੇ ਨੇ ਸਾਡੇ ਸਾਰੇ ਯੂਕੇ। ਇੱਦਾਂ ਇਹ ਵਿਦਆਊਟ, ਇੱਕ ਦੋ ਸੂਟ ਇਹਨਾਂ ਨੇ ਵਿਦਆਊਟ ਸਟਿਚਿੰਗ ਲਏ ਹੋਏ ਨੇ ਜੀ, ਤੇ ਬਾਕੀ ਸਾਰੇ ਸੂਟ ਅਸੀਂ ਇਹਨਾਂ ਨੂੰ ਸਟਿਚ ਕਰਕੇ ਦੇ ਰਹੇ ਹਾਂ, ਠੀਕ ਹੈ ਜੀ। ਇਹ ਦੋ ਤਿੰਨ ਸੂਟ ਉਹਨਾਂ ਨੇ ਗਿਫਟ ਵਾਸਤੇ ਲਏ ਨੇ, ਅਨਸਟਿਚ ਜਾ ਰਹੇ ਨੇ, ਤੇ ਇਹ ਸਾਰੇ ਸਟਿਚਿੰਗ ਵਾਲੇ ਨੇ, ਨਾਲ ਸ਼ਾਲ ਵਗੈਰਾ ਜਾ ਰਹੇ ਨੇ ਇਹਨਾਂ ਦੇ ਨਾਲ, ਠੀਕ ਹੈ। ਤੇ ਵੈਸੇ ਤਾਂ ਸਾਡਾ ਇੰਟਰਨੈਸ਼ਨਲ ਹਰੇਕ ਕੰਟਰੀ ਵਿੱਚ ਜਾਂਦਾ ਕੋਰੀਅਰ, ਆਲ ਵਰਲਡ ਸਾਡੀ ਸ਼ਿਪਿੰਗ ਆ। ਤੁਸੀਂ ਕਿਤੇ ਵੀ ਕੋਰੀਅਰ ਕਰਵਾਉਣਾ ਸਾਤੋਂ ਕਰਵਾ ਸਕਦੇ ਹੋ ਜੀ, ਕਸਟਮਾਈਜ਼ ਕਰਵਾ ਸਕਦੇ ਹੋ ਸੂਟ। ਤੇ ਜੋ ਸਾਡੇ ਕੋਲ ਹੁੰਦੇ ਆ ਅਸੀਂ ਵੀਡੀਓਜ਼ ਤੁਹਾਨੂੰ ਦਿਖਾਉਂਦੇ, ਉਹ ਤਾਂ ਚਲੋ ਸਾਡੇ ਜਾਂਦੇ ਹੀ ਨੇ ਸਾਰੇ ਸਟਿਚ ਹੋ ਕੇ। ਸਾਡਾ ਖੁਦ ਦਾ ਆਪਣਾ ਬੁਟੀਕ ਆ ਜੀ, ਆਪਣੇ ਕਾਰੀਗਰ ਨੇ ਸਾਰੇ। ਕਈ ਮਤਲਬ ਪੁੱਛ ਰਹੇ ਨੇ ਤੁਸੀਂ ਸਟਿਚ ਕਰਕੇ ਭੇਜ ਦਿਓ, ਅਸੀਂ ਵਰਕ ਕਰਾ ਕੇ ਵੀ ਭੇਜਦੇ ਹਾਂ ਸਟਿਚਿੰਗ ਦੇ ਨਾਲ ਨਾਲ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਲੈਕਸ਼ਨ ਕਿੱਦਾਂ ਲੱਗੀ ਤੁਹਾਨੂੰ, ਸਾਰੇ ਇਹ ਵਾਲੇ ਡਿਜ਼ਾਈਨ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, thank you so much.